ਵਾਹਿਗੁਰੂ ਜੀ ਕੀ ਫਤਿਹ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਆਪ ਘਰ ਬਾਰ ਛੱਡ ਮਾਛੀਵਾੜੇ ਸੌਂ ਗਏ ਜਾ ਕੇ। ਆਪ ਘਰ ਬਾਰ ਛੱਡ ਮਾਛੀਵਾੜੇ ਸੌਂ ਗਏ ਜਾ ਕੇ। ਸਾਡੇ ਲਈ ਉਹ ਸਿੱਖੀ ਵਾਲੇ ਮਹਿਲ ਉਸਾਰ ਗਏ। ਸਾਡੇ ਲਈ ਉਹ ਸਿੱਖੀ ਵਾਲੇ ਮਹਿਲ ਉਸਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਨੰਗੇ ਪੈਰੀਂ ਤੁਰੇ ਆਪ ਕੰਡਿਆਂ ਦੇ ਉੱਤੇ ਭਾਵੇਂ, ਨੰਗੇ ਪੈਰੀਂ ਤੁਰੇ ਆਪ ਕੰਡਿਆਂ ਦੇ ਉੱਤੇ ਭਾਵੇਂ, ਸਾਡੀ ਜ਼ਿੰਦਗੀ ਦੇ ਉਹ ਰਸਤੇ ਸਵਾਰ ਗਏ। ਸਾਡੀ ਜ਼ਿੰਦਗੀ ਦੇ ਉਹ ਰਸਤੇ ਸਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਧੰਨ ਮਾਤਾ ਗੁਜਰੀ ਤੇ ਦੋਵੇਂ ਛੋਟੇ ਸਾਹਿਬਜ਼ਾਦੇ, ਧੰਨ ਮਾਤਾ ਗੁਜਰੀ ਤੇ ਦੋਵੇਂ ਛੋਟੇ ਸਾਹਿਬਜ਼ਾਦੇ, ਠੰਡੇ ਬੁਰਜ ਚ ਰਾਤਾਂ ਠੰਡੀਆਂ ਗੁਜ਼ਾਰ ਗਏ। ਠੰਡੇ ਬੁਰਜ ਚ ਰਾਤਾਂ ਠੰਡੀਆਂ ਗੁਜ਼ਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ।
ਵੱਡੇ ਪੁੱਤ ਵਾਰੇ ਦੋਵੇਂ ਗੜ੍ਹੀ ਚਮਕੌਰ ਵਿੱਚ, ਵੱਡੇ ਪੁੱਤ ਵਾਰੇ ਦੋਵੇਂ ਗੜ੍ਹੀ ਚਮਕੌਰ ਵਿੱਚ, ਛੋਟੇ ਸਰਹੰਦ ਦੀਆਂ ਨੀਹਾਂ ਨੂੰ ਸ਼ਿੰਗਾਰ ਗਏ, ਛੋਟੇ ਸਰਹੰਦ ਦੀਆਂ ਨੀਹਾਂ ਨੂੰ ਸ਼ਿੰਗਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਭੁੱਖੇ ਪਿਆਸੇ ਸਿੰਘ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ, ਭੁੱਖੇ ਪਿਆਸੇ ਸਿੰਘ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ, ਦਸ ਲੱਖ ਫੌਜ ਨੂੰ ਉਹ ਚਾਲੀ ਹੀ ਵੰਗਾਰ ਗਏ, ਦਸ ਲੱਖ ਫੌਜ ਨੂੰ ਉਹ ਚਾਲੀ ਹੀ ਵੰਗਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਸਿਰ ਤੇ ਨਾ ਤਾਜ ਸੋਹੇ, ਹੱਥ ਤੇ ਨਾ ਬਾਜ ਦਿਸੇ, ਸਿਰ ਤੇ ਨਾ ਤਾਜ ਸੋਹੇ, ਹੱਥ ਤੇ ਨਾ ਬਾਜ ਦਿਸੇ, ਬਣ ਕੇ ਫਕੀਰ ਦੁੱਖ ਲੋਕਾਂ ਦੇ ਨਿਵਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਦੁਨੀਆ ਤੋਂ ਕੁਝ ਵੀ ਨਾ ਰੱਖਿਆ ਲੁਕੋ ਕੇ ਜੀਣੇ, ਦੁਨੀਆ ਤੋਂ ਕੁਝ ਵੀ ਨਾ ਰੱਖਿਆ ਲੁਕੋ ਕੇ ਜੀਣੇ, ਵਾਰ ਸਰਬੰਸ ਸਾਰਾ ਕਰਜ਼ਾ ਉਤਾਰ ਗਏ, ਵਾਰ ਸਰਬੰਸ ਸਾਰਾ ਕਰਜ਼ਾ ਉਤਾਰ ਗਏ। ਕੱਲਾ ਬਹਿ ਕੇ ਸੋਚੀਂ ਕਦੇ ਬਾਜਾਂ ਵਾਲੇ ਗੁਰਾਂ ਬਾਰੇ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ, ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।